ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਹੀ ਵਧੀਆ ਟ੍ਰਿਕ, ਜਿਸ ਨਾਲ ਆਪਾਂ ਤੁਹਾਨੂੰ ਦੱਸਾਂਗੇ ਨਾਰਮਲ ਸਿਲਾਈ ਮਸ਼ੀਨ ਉੱਪਰ ਆਪਾਂ ਜਿਹੜੇ ਕੱਪੜੇ ਨੂੰ ਤਰਪਾਈ ਕਿੱਦਾਂ ਕਰਨਾ ਹੈ, ਕਿਉਂਕਿ ਤਰਪਾਈ ਕਰਨਾ ਸਭ ਨੂੰ ਹੀ ਬਹੁਤ ਬੋਰਿੰਗ ਲੱਗਦਾ ਹੈ। ਅੱਜ ਆਪਾਂ ਤੁਹਾਡੇ ਇਸ ਬੋਰਿੰਗ ਸਟੈਪ ਨੂੰ ਕਰਨ ਲੱਗੇ ਹਾਂ ਬਹੁਤ ਹੀ ਸੌਖਾ। ਸਾਡੀ ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਜ਼ਰੂਰ ਵੇਖਿਓ। ਇਸ ਲਈ ਕੱਪੜੇ ਨੂੰ ਆਪਾਂ ਪਹਿਲਾਂ ਡਬਲ ਫੋਲਡ ਕਰਕੇ ਐਦਾਂ ਅੰਦਰ ਨੂੰ ਫੋਲਡ ਕਰਕੇ ਰਫ ਸਿਲਾਈ ਲਗਾ ਲੈਣੀ ਹੈ। ਜਿੱਥੇ ਵੀ ਤੁਸੀਂ ਜਿੱਦਾਂ ਘੇਰ ਤੇ ਜਾਂ ਚਾਕਾਂ ਤੇ ਤੁਸੀਂ ਤਰਪਾਈ ਕਰਨਾ ਚਾਹੁੰਦੇ ਹੋ, ਬਾਜੂ ਤੇ, ਉਸ ਨੂੰ ਪਹਿਲਾਂ ਆਪਾਂ ਨੇ ਇੱਦਾਂ ਅੰਦਰ ਫੋਲਡ ਕਰਕੇ ਰਫ ਸਿਲਾਈ ਲਗਾ ਲੈਣੀ ਹੈ। ਰਫ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੇ ਇੱਦਾਂ ਰਫ ਸਿਲਾਈ ਤੋਂ ਪਕੜਦੇ ਹੋਏ ਕੱਪੜੇ ਨੂੰ ਇੱਦਾਂ ਅੰਦਰ ਨੂੰ ਫੋਲਡ ਕਰ ਲੈਣਾ ਹੈ। ਜੋ ਕਿ ਕਮੀਜ਼ ਦੇ ਘੇਰ ਦਾ ਕੱਪੜਾ ਹੈ, ਉਹ ਆਪਾਂ ਨੇ ਜ਼ਿਆਦਾ ਬਾਹਰ ਨਹੀਂ ਕੱਢਣਾ, ਬਿਲਕੁਲ ਇਸ ਦੇ ਬਰਾਬਰ ਰੱਖਣਾ ਹੈ। ਇੱਦਾਂ ਇਸ ਨੂੰ ਜ਼ਿਆਦਾ ਬਾਹਰ ਨਹੀਂ ਕੱਢਣਾ, ਦੋਨਾਂ ਨੂੰ ਬਿਲਕੁਲ ਬਰਾਬਰ ਰੱਖ ਲੈਣਾ ਹੈ। ਹਾਂਜੀ, ਇੱਦਾਂ ਬਿਲਕੁਲ ਬਰਾਬਰ ਰੱਖਦੇ ਹੋਏ ਆਪਾਂ ਨੇ ਇਸ ਦੀ ਬਿਲਕੁਲ ਨੁੱਕਰ ਤੇ ਸਿਲਾਈ ਲਗਾਉਣੀ ਹੈ। ਇੱਥੋਂ ਸਿਲਾਈ। ਹਾਂਜੀ, ਤਰਪਾਈ ਕਰਨ ਲੱਗਿਆ ਆਪਾਂ ਨੇ ਜਿਹੜਾ ਵਖਾ ਹੈ ਮਸ਼ੀਨ ਦਾ, ਉਹ ਬਿਲਕੁਲ ਵੱਡੇ ਟਾਂਕੇ ਤੇ ਕਰ ਲੈਣਾ ਹੈ। ਆਪਾਂ ਇਸ ਨੂੰ ਪੰਜ ਤੇ ਕਰਨ ਲੱਗੇ ਹਾਂ। ਕੱਪੜੇ ਨੂੰ ਆਪਾਂ ਬਿਲਕੁਲ ਇੱਦਾਂ ਬਰਾਬਰ ਰੱਖਾਂਗੇ। ਜਦੋਂ ਵੀ ਆਪਾਂ ਸਿਲਾਈ ਲਗਾਉਣੀ ਹੈ, ਇਸ ਗੱਲ ਦਾ ਧਿਆਨ ਰੱਖਣਾ ਕਿ ਸਿਲਾਈ ਦੇ ਵਿੱਚ ਆਪਣਾ ਕੱਪੜਾ ਜਿਹੜਾ ਉਹ ਜ਼ਿਆਦਾ ਨਾ ਆਵੇ। ਸਿਲਾਈ ਆਪਾਂ ਬਿਲਕੁਲ ਨੁੱਕਰ ਤੇ ਲਗਾਵਾਂਗੇ। ਇੱਦਾਂ ਕੱਪੜੇ ਦੇ ਨੁੱਕਰ ਤੇ ਬਿਲਕੁਲ ਕੰਨੀ ਤੇ ਆਪਾਂ ਸਿਲਾਈ ਲਗਾਉਂਦੇ ਹੋਏ ਇਸ ਦੇ ਘੇਰ ਨੂੰ ਫੋਲਡ ਕਰ ਲਵਾਂਗੇ। ਨੀਚੇ ਵਾਲਾ ਕੱਪੜਾ ਜਿਹੜਾ ਆਪਾਂ ਉਹ ਜ਼ਿਆਦਾ ਬਾਹਰ ਨਹੀਂ ਕੱਢਣਾ। ਇਸ ਨੂੰ ਬਿਲਕੁਲ ਇੱਦਾਂ ਅੰਦਰ ਅੰਦਰ ਰੱਖਦੇ ਹੋਏ ਕੱਪੜੇ ਦੀ ਬਿਲਕੁਲ ਨੁੱਕਰ ਤੇ ਸਿਲਾਈ ਲਗਾ ਲਵਾਂਗੇ। ਹਾਂਜੀ, ਇੱਦਾਂ ਨੁੱਕਰ ਤੇ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੇ ਕੱਪੜੇ ਨੂੰ ਇੱਦਾਂ ਪਲਟ ਲੈਣਾ ਹੈ। ਪਲਟਣ ਤੋਂ ਬਾਅਦ ਸਿਲਾਈ ਤੋਂ ਹਲਕਾ ਹਲਕਾ ਦੋਨੋਂ ਸਾਈਡ ਇੱਦਾਂ ਖਿੱਚ ਲੈਣਾ ਹੈ। ਕੱਪੜੇ ਨੂੰ ਇੱਦਾਂ ਹਲਕਾ ਹਲਕਾ ਦੋਨੋਂ ਪਾਸੇ ਖਿੱਚਦੇ ਹੋਏ ਇਸ ਨੂੰ ਸਿੱਧਾ ਕਰ ਲੈਣਾ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨੇ ਬਰੀਕ ਟਾਂਕੇ ਨਾਲ ਆਪਣੀ ਤਰਪਾਈ ਜਿਹੜੀ ਉਹ ਹੋ ਗਈ ਹੈ ਤੇ ਬਹੁਤ ਹੀ ਘੱਟ ਟਾਈਮ ਵਿੱਚ ਤੁਸੀਂ ਵੇਖ ਸਕਦੇ ਹੋ। ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਤਰਪਾਈ ਹੋਈ ਹੈ ਤੇ ਇਸ ਦਾ ਟਾਂਕਾ ਜਿਹੜਾ ਉਹ ਸਿਰਫ ਇੱਕ ਸਾਰ ਆਉਂਦਾ ਹੈ, ਕਿਤੇ ਵੀ ਵਾਧ ਘੱਟ ਨਹੀਂ ਆਉਂਦੀ। ਇੱਦਾਂ ਤੁਸੀਂ ਤਰਪਾਈ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਘੱਟ ਟਾਈਮ ਵਿੱਚ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸੋ ਤੁਹਾਡਾ ਧੰਨਵਾਦ ਜੀ ਸਾਡੀ ਵੀਡੀਓ ਵੇਖਣ ਲਈ।